ਆਪਾਂ ਗੱਲ ਕਰ ਲਈ ਵਿਆਹ ਸ਼ਾਦੀਆਂ ਤੇ ਜੋ ਗਿਫਟ ਦੇਣੇ ਆ ਜਾਂ ਸਮਾਨ ਹੋ ਗਿਆ ਸਾਰਾ ਹੋ ਗਿਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ stationery ਦੀ, ਠੀਕ ਹੈ। Stationery ਜਿਹਦੇ ਵਿੱਚ ਤੁਹਾਨੂੰ ਪਤਾ ਹੈ pen ਹੋ ਗਏ, pencil, copy, sharpener, scrap book ਹੋ ਗਈ, ਇਸ ਤਰ੍ਹਾਂ ਜਿੰਨਾ ਵੀ ਸਕੂਲ ਕਾਲਜ ਦੇ ਵਿੱਚ ਵਰਤਿਆ ਜਾਂਦਾ ਛੋਟਾ ਮੋਟਾ ਸਮਾਨ ਹੋ ਗਿਆ, ਕਾਪੀਆਂ ਹੋ ਗਈਆਂ, ਚਾਰਟ ਹੋ ਗਏ, ਗਲੂ ਹੋ ਗਈ ਜਾਂ ਪ੍ਰੋਜੈਕਟ ਬਣਾਉਣ ਵਾਸਤੇ ਜਿੰਨਾ ਵੀ ਸਮਾਨ ਮਟੀਰੀਅਲ ਹੁੰਦਾ ਉਹ ਸਾਰਾ ਇੱਥੇ ਅਵੇਲੇਬਲ ਹੁੰਦਾ। ਜੇਕਰ ਨਹੀਂ ਹੈਗਾ ਤੁਸੀਂ ਇੱਕ ਵਾਰੀ ਆਰਡਰ ਕਰੋ, ਇੱਕ ਜਾਂ ਦੋ ਦਿਨਾਂ ਦੇ ਵਿੱਚ ਤੁਹਾਨੂੰ ਇੱਥੇ ਮਿਲੇਗਾ, ਉਹ ਵੀ ਬਾਜ਼ਾਰ ਨਾਲੋਂ ਘੱਟ ਰੇਟ ਤੇ, ਠੀਕ ਹੈ। ਇਸ ਤੋਂ ਇਲਾਵਾ ਪੰਜਾਬ ਦਾ ਨਕਸ਼ਾ ਹੋ ਗਿਆ, ਇੰਡੀਆ ਦਾ ਨਕਸ਼ਾ ਹੋ ਗਿਆ, ਪੂਰੇ ਵਰਲਡ ਦਾ ਨਕਸ਼ਾ ਹੋ ਗਿਆ, ਸਾਰੇ ਨਕਸ਼ੇ ਰੱਖੇ ਹੋਏ ਆ, ਠੀਕ ਹੈ। ਔਰ ਪੇਪਰ ਬੋਰਡ ਹੋ ਗਏ, ਅਲੱਗ-ਅਲੱਗ ਤਰ੍ਹਾਂ ਦੇ ਜਿਓਮੈਟਰੀ ਬਾਕਸ ਹੋ ਗਏ, ਗਿਫਟਡ ਜਿਓਮੈਟਰੀ ਬਾਕਸ ਹੋ ਗਏ, ਇਹ ਸਾਰਾ ਕੁਝ ਤੁਹਾਨੂੰ ਇੱਕੋ ਜਗ੍ਹਾ ਤੇ ਹੀ ਮਿਲੇਗਾ, ਠੀਕ ਹੈ ਜੀ। ਆਪਾਂ ਵਿਆਹ ਸ਼ਾਦੀਆਂ ਦੀ ਗੱਲ ਕਰ ਲਈ, ਬੱਚਿਆਂ ਦੇ ਜੋ ਕਾਪੀਆਂ ਕਿਤਾਬਾਂ ਹੋ ਗਈਆਂ ਉਹਦੀ ਗੱਲ ਕਰ ਲਈ। ਹੁਣ ਕੰਮ ਦੀ ਗੱਲ ਇਹ ਹੈ ਕਿ ਜੇ ਟੈਲਰਿੰਗ ਦਾ ਜਿੰਨਾ ਸਮਾਨ ਹੁੰਦਾ, ਯਾਨੀ ਕਿ ਇੱਕ ਟੈਲਰ ਹੁੰਦਾ ਉਸ ਨੂੰ ਰੀਲਾਂ ਚਾਹੀਦੀਆਂ, ਸੂਈ ਹੋ ਗਿਆ, ਸੂਈ ਧਾਗਾ ਹੋ ਗਿਆ, ਠੀਕ ਹੈ। ਇਸ ਤੋਂ ਇਲਾਵਾ ਰੰਗ ਬਰੰਗੀ ਲੈਸ਼ ਹੋ ਗਈ, ਬਹੁਤ ਡਿਜ਼ਾਈਨ ਹੈਗੇ ਆਪਣੇ ਕੋਲ ਲੈਸ਼ ਤੇ, ਠੀਕ ਹੈ। ਜਿੱਦਾਂ ਕਿ ਤੁਹਾਨੂੰ ਮੈਂ ਦਿਖਾਵਾਂਗਾ ਸਭ ਕੁਝ, ਲੈਸ਼ ਹੋ ਗਈ, ਠੀਕ ਹੈ, ਰੀਲਾਂ ਹੋ ਗਈਆਂ, ਬਟਨ ਹੋ ਗਏ, ਜਿੱਪਾਂ ਹੋ ਗਈਆਂ, ਸੂਟ ਤੇ ਲੱਗਣ ਵਾਲੇ, ਚੁੰਨੀਆਂ ਤੇ ਲੱਗਣ ਵਾਲੇ ਲਟਕਣ ਹੋ ਗਏ। ਇਹ ਸਭ ਸਮਾਨ ਤੁਹਾਨੂੰ Guru 1 ਪੁਆਇੰਟ, ਜਿਸ ਨੂੰ ਕਿ festival special, Guru ji festival special ਵੀ ਕਿਹਾ ਜਾਂਦਾ ਹੈ, ਠੀਕ ਹੈ। ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ, ਉੱਥੇ ਵੀ ਮਿਲੇਗਾ, ਠੀਕ ਹੈ। ਇਹ ਸਾਰਾ ਸਮਾਨ ਤੁਹਾਨੂੰ ਅਸੀਂ ਪ੍ਰਦਾਨ ਕਰਦੇ। ਹੁਣ ਆਪਣੀ ਜੋ ਕਿ ਘਰਾਂ ਵਿੱਚ ਰਸੋਈਆਂ ਵਿੱਚ ਵਰਤਣ ਵਾਲੇ ਮਸਾਲੇ ਹੋ ਗਏ, ਉਹ ਵੀ ਆਪਾਂ ਤੁਹਾਨੂੰ ਇੱਥੇ ਪ੍ਰਦਾਨ ਕਰਦੇ ਹਾਂ, ਠੀਕ ਹੈ। ਮਸਾਲੇ ਹੋ ਗਏ ਔਰ ਹਲਦੀ ਮਸਾਲਾ, ਨਮਕ, ਮਿਰਚਾ, ਮਤਲਬ A to Z ਜਿੰਨੇ ਵੀ ਮਸਾਲੇ ਹੁੰਦੇ ਸਾਰੇ ਮਸਾਲੇ ਹੋ ਗਏ, ਠੀਕ ਹੈ। ਉਸ ਤੋਂ ਇਲਾਵਾ ਘਰ 'ਚ ਵਰਤਣ ਵਾਲਾ ਜਿਵੇਂ ਘਿਓ ਹੋ ਗਿਆ, ਰਿਫਾਇੰਡ ਹੋ ਗਿਆ, ਸਰਫ ਹੋ ਗਈ, ਸ਼ੈਂਪੂ ਹੋ ਗਿਆ, ਸਾਰਾ ਸਾਰਾ ਸਮਾਨ ਇੱਥੇ ਹੀ ਤੁਹਾਨੂੰ ਪ੍ਰਾਪਤ ਹੋਵੇਗਾ, ਤੁਸੀਂ ਆ ਕੇ ਲੈ ਸਕਦੇ ਹੋ, ਠੀਕ ਹੈ। ਔਰ ਇਸ ਤੋਂ ਇਲਾਵਾ ਆਪਾਂ ਜੇ ਗੱਲ ਕਰੀਏ, ਬੂਟ ਹੋ ਗਏ, ਚੱਪਲਾਂ ਹੋ ਗਏ, ਫੈਂਸੀ ਚੱਪਲਾਂ ਹੋ ਗਈਆਂ, ਸਸਤੀਆਂ ਚੱਪਲਾਂ ਹੋ ਗਈਆਂ, 50 ਰੁਪਏ ਤੋਂ ਸਟਾਰਟ ਹੋ ਜਾਂਦੀ ਚੱਪਲਾਂ ਜੋ ਕਿ ਆਪਣੇ ਕੋਲ ਹੈਗੀਆਂ। ਸ਼ੂਜ਼ ਵੀ ਆਪਣੇ ਕੋਲ 50 ਰੁਪਏ ਤੋਂ ਸਟਾਰਟ ਹੋ ਜਾਂਦੇ ਨੇ, ਠੀਕ ਹੈ। ਸਾਰਾ ਸਮਾਨ ਇੱਕੋ ਛੱਤ ਦੇ ਥੱਲੇ ਤੁਹਾਨੂੰ ਇੱਥੇ ਮਿਲੇਗਾ, ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ, ਇੱਕ ਵਾਰ ਦੇਖ ਸਕਦੇ ਹੋ, ਉਸ ਤੋਂ ਬਾਅਦ ਲੈ ਸਕਦੇ ਹੋ, ਠੀਕ ਹੈ। ਇਸ ਤੋਂ ਫਿਰ ਆਪਾਂ ਜੇ ਗੱਲ ਕਰੀਏ ਤਾਂ ਹੁਣ ਛੋਟੇ ਛੋਟੇ ਬੱਚਿਆਂ ਦੇ ਖਾਣ ਦੀਆਂ ਚੀਜ਼ਾਂ ਹੋ ਗਈਆਂ, ਜਿਵੇਂ ਜਿਹਨੂੰ ਪਰਚੂਨ ਦਾ ਸਮਾਨ ਕਹਿ ਜਾਂਦੇ ਆ, ਠੀਕ ਹੈ। ਉਹ ਸਾਰਾ ਸਮਾਨ ਆਪਣੇ ਕੋਲ ਖਾਣ ਦਾ, ਨਵੀਆਂ ਨਵੀਆਂ ਵੈਰਾਈਟੀਆਂ ਇੱਥੇ ਹੈਗੀਆਂ, ਠੀਕ ਹੈ। ਬਰਫੀ, ਚਾਕਲੇਟ, ਜੋ ਵੀ ਹਰ ਤਰ੍ਹਾਂ ਦੀ ਨਵੀਂ ਚੀਜ਼ ਇੱਥੇ ਮਿਲਦੀ ਹੈ, ਠੀਕ ਹੈ। ਇਸ ਤੋਂ ਬਾਅਦ ਪਤੰਗਾਂ ਹੋ ਗਈਆਂ, ਠੀਕ ਹੈ। ਜਿੰਨਾ ਵੀ ਬੱਚਿਆਂ ਦੇ ਖੇਡਣ ਵਾਸਤੇ ਖਿਡੌਣੇ ਹੋ ਗਏ, ਸਭ ਚੀਜ਼ਾਂ ਦਾ ਧਿਆਨ ਰੱਖ ਕੇ ਇਹ ਪੁਆਇੰਟ ਜੋ ਕਿ Guru 1 ਪੁਆਇੰਟ ਬਣਾਇਆ ਗਿਆ ਹੈ, ਜਿੱਥੇ ਸਭ ਕੁਝ ਮਿਲੇਗਾ, ਠੀਕ ਹੈ। ਜੇ ਆਉਣ ਵਾਲੇ ਸਮੇਂ ਵਿੱਚ ਆਪਾਂ ਹਰ ਇੱਕ ਚੀਜ਼ ਉਹ ਤੁਹਾਨੂੰ ਪ੍ਰੋਵਾਈਡ ਕਰਵਾ ਦੇਣੀ ਜੋ ਕਿ ਤੁਸੀਂ ਇੱਥੋਂ ਪਿੰਡ ਤੋਂ ਸ਼ਹਿਰ ਜਾ ਕੇ ਲੈਣੀ ਹੈ, ਜਾਂ ਪੰਜਾਬ ਵਿੱਚ ਬੈਠਾ ਕੋਈ ਵੀ ਬੰਦਾ ਮੇਰੇ ਤੋਂ ਆਨਲਾਈਨ ਵੀ ਮੰਗਵਾ ਸਕਦਾ ਹੈ। ਆਉਣ ਵਾਲੇ ਸਮੇਂ ਵਿੱਚ ਆਪਾਂ ਕੋਰੀਅਰ ਦੀ ਸੁਵਿਧਾ ਵੀ ਦਿਆਂਗੇ, ਠੀਕ ਹੈ।
ਅੱਛਾ, ਤਾਂ ਮੈਂ ਇੱਕ ਤੁਹਾਨੂੰ ਨਾਮ ਦੱਸਿਆ ਸੀ ਕਿ Guru ji festival special, ਠੀਕ ਹੈ। ਆਪਾਂ ਇਸ ਪੁਆਇੰਟ ਦਾ ਨਾਮ Guru ji festival special ਇਸ ਕਰਕੇ ਰੱਖਿਆ ਸੀਗਾ ਕਿਉਂਕਿ ਹਰ ਤਰ੍ਹਾਂ ਦਾ ਫੈਸਟੀਵਲ, ਦੀਵਾਲੀ ਹੋ ਗਈ, ਹੋਲੀ ਹੋ ਗਈ, ਲੋਹੜੀ ਹੋ ਗਈ, ਰੱਖੜੀਆਂ ਹੋ ਗਈਆਂ, ਜਿੰਨੇ ਵੀ ਫੈਸਟੀਵਲ ਆ, ਸਾਰਾ ਸਮਾਨ ਇੱਥੇ ਫੈਸਟੀਵਲ ਦੇ ਮੁਤਾਬਿਕ। ਅਗਰ ਦੀਵਾਲੀ ਦਾ ਟਾਈਮ ਚੱਲ ਰਿਹਾ ਤਾਂ ਦੀਵਾਲੀ ਵਿੱਚ ਜਿੰਨੀ ਵੀ ਡੈਕੋਰੇਸ਼ਨ ਹੋ ਗਈ, ਪਟਾਕੇ ਹੋ ਗਏ, ਸਾਰਾ ਸਮਾਨ ਇੱਥੇ ਮਿਲੇਗਾ। ਰੱਖੜੀਆਂ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਰੱਖੜੀਆਂ ਮਿਲਣਗੀਆਂ, ਉਹ ਵੀ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ, ਠੀਕ ਹੈ। ਔਰ ਹੋਲੀ ਹੋ ਗਈ, ਹੋਲੀ 'ਚ ਰੰਗ ਹੋ ਗਏ, ਪਿਚਕਾਰੀਆਂ ਹੋ ਗਈਆਂ, ਹਰ ਤਰ੍ਹਾਂ ਦਾ ਸਮਾਨ ਹੋ ਗਿਆ। ਇਵੇਂ ਲੋਹੜੀ ਹੋ ਗਈ, ਲੋਹੜੀ ਦਾ ਸਾਰਾ ਸਮਾਨ ਤੁਹਾਨੂੰ ਮਿਲੇਗਾ, ਠੀਕ ਹੈ। ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਿਆ ਗਿਆ ਕਿ ਉਹਨਾਂ ਛੋਟੀਆਂ ਆਈਟਮਾਂ ਜਿਵੇਂ 10-10 ਰੁਪਏ ਦੇ, 20-20 ਰੁਪਏ ਦੇ ਆਈਟਮਾਂ ਕਾਫੀ। ਆਪਾਂ ਨਵੇਂ ਨਵੇਂ ਪ੍ਰੋਜੈਕਟ, ਯਾਨੀ ਕਿ ਨਵੀਆਂ ਨਵੀਆਂ ਚੀਜ਼ਾਂ ਜੋ ਕਿ ਹੁਣ ਤੱਕ ਜਿਵੇਂ ਦਿੱਲੀ ਹੋ ਗਿਆ, ਬਾਹਰਲੇ ਵੱਡੇ ਸ਼ਹਿਰਾਂ ਵਿੱਚੋਂ ਵਰਤੀ ਜਾਂਦੀਆਂ, ਉਹ ਸਾਰਾ ਕੁਝ ਆਪਾਂ ਇੱਥੇ ਲਿਆ ਕੇ ਤੁਹਾਨੂੰ ਦਿਆਂਗੇ ਤਾਂ ਕਿ ਥੋੜੇ ਪੈਸੇ ਵਿੱਚ ਬੱਚਿਆਂ ਦਾ ਮਨੋਰੰਜਨ ਵੀ ਹੋ ਜਾਵੇ, ਖੇਡਣਾ ਵੀ ਹੋ ਜਾਏ ਤੇ ਨੌਲੇਜ ਵੀ ਹੋ ਜਾਏ, ਠੀਕ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਜੋ ਸਾਡੇ ਅੱਜ ਕੱਲ੍ਹ ਚੱਲ ਰਿਹਾ ਮੋਬਾਈਲਸ ਦਾ ਸਮਾਨ, ਠੀਕ ਹੈ। ਛੋਟਾ ਮੋਟਾ ਸਮਾਨ ਜਿੱਦਾਂ ਚਾਰਜਰ ਹੋ ਗਿਆ, ਡਾਟਾ ਕੇਬਲ ਹੋ ਗਈ, ਹੈੱਡਫੋਨ ਹੋ ਗਏ, ਈਅਰਬਡ ਹੋ ਗਏ, ਠੀਕ ਹੈ। ਆਉਣ ਵਾਲੇ ਸਮੇਂ ਵਿੱਚ ਆਪਾਂ ਤੁਹਾਨੂੰ ਫੋਨ ਵੀ ਪ੍ਰੋਵਾਈਡ ਕਰਵਾਵਾਂਗੇ, ਠੀਕ ਹੈ। ਡਾਟਾ ਕੇਬਲ ਦੇ ਨਾਲ ਕਾਰਡ ਰੀਡਰ ਹੋ ਗਏ, ਠੀਕ ਹੈ, ਔਰ USB card reader ਹੋ ਗਿਆ, OTG card reader ਹੋ ਗਿਆ, ਔਰ ਘੜੀਆਂ ਹੋ ਗਈਆਂ, ਤਰ੍ਹਾਂ ਤਰ੍ਹਾਂ ਦੀ ਘੜੀਆਂ, ਸਮਾਰਟ ਵਾਚ ਹੈ। ਉਸ ਤੋਂ ਇਲਾਵਾ ਬ੍ਰਾਂਡਡ ਕੰਪਨੀਆਂ ਦੇ ਵੀ ਘੜੀਆਂ ਹੈਗੀਆਂ। ਬਾਕਸ ਪੈਕ ਤੁਹਾਡੇ ਸਾਹਮਣੇ ਆਪਾਂ ਘੜੀਆਂ ਰੱਖਾਂਗੇ, ਤੁਸੀਂ ਆਪ ਪਸੰਦ ਕਰਕੇ ਲੈ ਕੇ ਜਾ ਸਕਦੇ ਹੋ। ਰੇਟ ਦੀ ਆਪਣੀ ਗਾਰੰਟੀ ਹੈ, ਜਿਹੜਾ ਰੇਟ ਤੁਹਾਨੂੰ ਆਨਲਾਈਨ ਮਿਲੇਗਾ ਉਸ ਤੋਂ 10 ਰੁਪਏ ਘੱਟ ਹੀ ਹੋਊਗਾ, ਵੱਧ ਆਪਣਾ ਕੋਈ ਰੇਟ ਨਹੀਂ ਹੋਣਾ, ਠੀਕ ਹੈ। ਇਹ ਮੈਂ ਤੁਹਾਨੂੰ ਸਭ ਡਿਟੇਲ ਵਿੱਚ ਦੱਸ ਦਿੱਤਾ ਕਿ ਆਪਣੇ ਇਸ Guru 1 ਪੁਆਇੰਟ ਤੋਂ ਤੁਸੀਂ ਕੀ ਕੀ ਲੈ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਚੁੱਕੀ ਹੈ, ਠੀਕ ਹੈ, ਅਗਲੀ ਆਉਣ ਵਾਲੀ ਵੀਡੀਓ ਵਿੱਚ ਆਪਾਂ ਇੱਕ ਇੱਕ ਚੀਜ਼, ਜਿੱਦਾਂ ਕਿ ਗਿਫਟ ਹੈਗੇ, ਆਪਾਂ ਇੱਕ ਇੱਕ ਗਿਫਟ ਦਿਖਾ ਕੇ ਉਹਨਾਂ ਦੇ ਰੇਟ ਬਾਰੇ ਜਾਣਕਾਰੀ, ਉਹਨਾਂ ਦੀ ਕੁਆਲਿਟੀ ਬਾਰੇ ਜਾਣਕਾਰੀ, ਸਾਰੀਆਂ ਵੀਡੀਓ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇਹ ਆਪਣਾ ਚੈਨਲ ਦੀ ਪਹਿਲੀ ਵੀਡੀਓ ਹੈ। ਜੇਕਰ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਤਾਂ ਜੋ ਇਸ ਲਾਭ ਦਾ ਫਾਇਦਾ ਸਾਰੇ ਉਠਾ ਸਕਣ, ਠੀਕ ਹੈ। ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਨੈਕਸਟ ਵੀਡੀਓ ਆਪਾਂ ਬਹੁਤ ਹੀ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੁਸੀਂ ਕਮੈਂਟ ਕਰਕੇ ਦੱਸਣਾ ਹੈ ਕਿ ਆਪਾਂ ਨੈਕਸਟ ਵੀਡੀਓ ਕਿਸ ਤੇ ਲੈ ਕੇ ਆਈਏ, ਗਿਫਟ ਆਈਟਮ ਤੇ ਲੈ ਕੇ ਆਈਏ ਜਾਂ ਦੀਵਾਲੀ, ਦੀਵਾਲੀ ਤਾਂ ਖੈਰ ਅਜੇ ਨਹੀਂ ਆ, ਜਾਂ ਦੀਵਾਲੀ ਜਿਵੇਂ ਤਿਉਹਾਰ ਆਊਗਾ ਆਪਾਂ ਉਸ ਤਿਉਹਾਰ ਤੇ। ਇਸ ਦੇ ਨਾਲ ਨਾਲ ਆਪਣੇ ਜਿਵੇਂ ਫੋਟੋ ਫਰੇਮ ਹੁੰਦੇ ਆ, ਠੀਕ ਹੈ, ਬਰਥ ਫੋਟੋ ਫਰੇਮ ਹੋ ਗਏ, ਉਹ ਕਿਸੇ ਨੇ ਵੀ ਤਿਆਰ ਕਰਾਉਣਾ ਹੋਵੇ, ਜਾਂ ਪੇਪਰ ਬੋਰਡ ਹੋ ਗਿਆ, ਜਿੱਦਾਂ ਪੇਪਰ ਬੋਰਡ ਤੇ ਕਾਰਟੂਨ ਬਣਿਆ ਹੁੰਦਾ ਉੱਦਾਂ ਆਪ ਦੀ ਫੋਟੋ ਬਣਵਾਉਣੀ ਹੋਵੇ, ਠੀਕ ਹੈ, ਉਹ ਮੋਡੀਫਾਈ ਹੋ ਜਾਂਦਾ। ਉਸ ਵਾਸਤੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਸਕਰੀਨ ਤੇ ਲਿਖੇ ਹੋਏ ਨੰਬਰ ਆ ਰਹੇ ਉਹਦੇ ਤੇ ਕਾਲ ਕਰ ਸਕਦੇ ਹੋ। ਥੱਲੇ ਡਿਸਕ੍ਰਿਪਸ਼ਨ ਵਿੱਚ ਆਪਣਾ ਐਡਰੈਸ ਆਏਗਾ। Google map ਤੇ ਵੀ ਤੁਸੀਂ Guru ji festival special search ਮਾਰੋਗੇ ਤਾਂ ਤੁਹਾਨੂੰ ਪੂਰਾ ਐਡਰੈਸ ਆ ਜਾਏਗਾ। ਤੁਸੀਂ ਆਸਾਨੀ ਨਾਲ ਇੱਥੇ ਆ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ, ਦੇਖ ਸਕਦੇ ਹੋ। ਇੱਕ ਵਾਰੀ ਸ਼ਾਪ ਤੇ ਜ਼ਰੂਰ ਆਓ, ਸ਼ਾਪ ਤੇ ਆ ਕੇ ਦੇਖ ਕੇ ਜੇਕਰ ਪਸੰਦ ਆਏ ਤਾਂ ਜ਼ਰੂਰ ਲੈ ਕੇ ਜਾਓ, ਨਾ ਪਸੰਦ ਆਏ ਤਾਂ ਕੋਈ ਦਿੱਕਤ ਨਹੀਂ, ਦੇਖਣ ਦਾ ਕੋਈ ਪੈਸਾ ਨਹੀਂ ਹੁੰਦਾ, ਠੀਕ ਹੈ।
ਤਾਂ ਅੱਜ ਵਾਸਤੇ ਇੰਨਾ ਹੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਧੰਨਵਾਦ ਜੀ।